ਹਸ਼ਰ ਵੀ ਬਹੁਤ ਮਿਲੀ, ਬਟ ਮੁੜ ਕੇ ਕਿਸੇ ਨੇ ਕੰਮ ਹੀ ਨਹੀਂ ਦਿੱਤਾ, ਔਰ ਦਿੱਤਾ ਵੀ ਦਿੱਤਾ ਵੀ ਤਾਂ ਉਸ ਲੈਵਲ ਦੇ ਰੋਲ ਨਹੀਂ ਮਿਲੇ ਮੈਨੂੰ ਜਿੱਦਾਂ ਦੇ ਮੈਂ ਕਰਨਾ ਚਾਹੁੰਦੀ ਸੀਗੀ।
ਇਹ ਇਸ ਇੰਡਸਟਰੀ ਦੇ ਵਿੱਚ ਕੌਣ ਫਰੈਂਡਸ ਹੈਗੇ ਨੇ ਫੀਮੇਲ ਲੀਡ ਦੇ ਵਿੱਚ?
ਕੋਈ ਵੀ ਨਹੀਂ, ਕੋਈ ਵੀ ਨਹੀਂ ਦਾ ਨਹੀਂ।
ਕੋਈ ਵੀ ਨਹੀਂ। ਤੁਹਾਨੂੰ ਅਹਿਸਾਸ ਹੋਇਆ ਕਦੇ ਡਾਊਨਫਾਲ ਦਾ?
ਬਹੁਤ ਵਾਰੀ ਉਦੋਂ ਜਦੋਂ ਮੈਂ ਰੋਈ ਪਰਮਾਤਮਾ ਦੇ ਅੱਗੇ, ਤੇ ਉਦੋਂ ਉਹਨੇ ਮੈਨੂੰ ਆਹ ਰਾਹ ਦਿਖਾਇਆ ਕਿ ਅੰਮ੍ਰਿਤ ਵੇਲੇ ਉੱਠ, ਤੈਨੂੰ ਇੱਥੋਂ ਹੀ ਸਭ ਕੁਝ ਮਿਲਣਾ ਹੈ, ਤੈਨੂੰ ਕਿਸੇ ਇਨਸਾਨ ਨੇ ਕੁਝ ਨਹੀਂ ਦੇਣਾ।
ਹੋਇਆ। ਹੂੰ।
ਤੁਸੀਂ ਮੈਨੂੰ ਪੁੱਛਿਆ ਤੇਰਾ ਕੋਈ ਦੋਸਤ? ਕੋਈ ਹੈ ਹੀ ਨਹੀਂ ਦੋਸਤ। ਮੇਰੇ ਕੋਲ ਟਾਈਮ ਵੀ ਨਹੀਂ ਹੈ, ਤਾਂ ਮੈਨੂੰ ਲੱਗਦਾ ਕਿ ਪਰਮਾਤਮਾ ਗੁਰੂ ਗੋਬਿੰਦ ਸਿੰਘ ਜੀ ਤੋਂ ਵੱਡਾ ਕੋਈ ਮੇਰਾ ਦੋਸਤ ਹਮਰਾਜ਼ ਹੈ ਹੀ ਨਹੀਂ। ਕਈ ਵਾਰੀ ਵਿੱਚ ਜੇ ਲੱਗਦਾ ਵੀ ਸਾਰਾ ਕੁਝ ਛੱਡ ਕੇ ਹਜ਼ੂਰ ਸਾਹਿਬ ਚੱਲ ਜਾਵਾਂ ਤੇ ਸਰੈਂਡਰ ਕਰ ਦੇਵਾਂ, ਉੱਥੇ ਬਸ ਸੇਵਾ ਕਰਾਂ ਮੈਂ ਗੁਰੂ ਗੋਬਿੰਦ ਸਿੰਘ ਜੀ ਦੇ, ਉੱਥੇ ਰਵਾਂ, ਦੋ ਵਕਤ ਦਾ ਲੰਗਰ ਤੇ ਮੈਨੂੰ ਮਿਲ ਹੀ ਜਾਣਾ, ਸਾਰੀ ਦੀਨ ਦੁਨੀਆ ਛੱਡ ਦੇਵਾਂ, ਜੋ ਚਾਹੀਦਾ ਸੀ ਮੈਨੂੰ ਸਭ ਮਿਲ ਚੁੱਕਾ ਹੈ।
ਹਾਂ। ਹੂੰ। ਹਾਂ।
ਜਿਹੜਾ ਬੰਦਾ ਆਪਣੇ ਲਈ ਸਾਰੇ ਦਿਨ ਦੇ ਵਿੱਚ ਅੱਧਾ ਘੰਟਾ ਨਹੀਂ ਕੱਢ ਸਕਦਾ, ਮੈਂ ਉਹਨੂੰ ਪਾਗਲ ਕਵਾਂਗੀ। ਤੇਰੇ ਕੋਲ ਕੰਮ ਲਈ ਟਾਈਮ ਹੈ, ਤੂੰ ਪੈਸਾ ਕਮਾ ਰਿਹਾ, ਘਰ ਬਣਾ ਰਿਹਾ, ਗੱਡੀਆਂ ਬਣਾ ਰਿਹਾ, ਵਧੀਆ ਵਧੀਆ ਕੱਪੜੇ ਪਾ ਰਿਹਾ, ਪਰ ਜਿਹਦੇ ਉੱਤੇ ਕੱਪੜੇ ਪਾ ਰਿਹਾ ਆਪਣੀ ਬਾਡੀ ਦਾ ਕਿਉਂ ਧਿਆਨ ਨਹੀਂ ਰੱਖਦਾ?
ਤੁਹਾਡੇ ਤੇ ਕੋਈ ਪ੍ਰੈਸ਼ਰ ਨਹੀਂ ਹੈ ਕਿ ਮੈਂ ਯੰਗ ਦਿਖਦੀ ਰਵਾਂ, ਸੋਹਣੀ ਦਿਖਦੀ ਰਵਾਂ?
ਨਹੀਂ, ਨਹੀਂ।
ਨਹੀਂ ਹੈ? ਹਾਂ।
ਬਟ ਮੇਰੀ ਫਿਰ ਬਾਬਾ ਜੀ ਨਾਲ ਇੱਕ ਕਮਿਟਮੈਂਟ ਹੈ। ਉਹਨਾਂ ਨੇ ਕਿਹਾ ਤੂੰ ਅੰਮ੍ਰਿਤ ਵੇਲੇ ਉੱਠਣਾ, ਮੈਂ ਤੇਰੇ ਤੇ ਉਮਰ ਨਹੀਂ ਆਉਣ ਦਊਂਗਾ।
ਹੂੰ। ਅੱਛਾ।
ਇਹ ਮੇਰੀ ਡਨ ਹੋ ਡੀਲ ਡਨ ਹੋ ਗਈ ਹੈ ਗੁਰੂ ਗੋਬਿੰਦ ਸਿੰਘ ਜੀ ਨਾਲ।
ਅੱਛਾ।
ਉਹ ਕਹਿੰਦੇ ਜਦ ਤੱਕ ਤੂੰ ਅੰਮ੍ਰਿਤ ਵੇਲੇ ਉੱਠਦੀ ਰਹੇਂਗੀ, ਤੇਰੇ ਤੇ ਉਮਰ ਨਹੀਂ ਮੈਂ ਆਉਣ ਦਿੰਦਾ, ਤੇ ਜੇ ਤੂੰ ਅੰਮ੍ਰਿਤ ਵੇਲਾ ਛੱਡਿਆ ਤੇ ਫਿਰ ਨਾਲ ਹੀ।
ਹਾਂ। ਹੂੰ।
ਅਗਰ ਦੋ ਹਜ਼ਾਰ ਦਾ ਵੀ ਸੂਟ ਪਾਇਆ ਤੇ ਇਹ ਦੋ ਲੱਖ ਦਾ ਲੱਗਣਾ ਚਾਹੀਦਾ।
ਹੂੰ।
ਜੇ ਮੈਂ ਦੋ ਲੱਖ ਦੀ ਚੀਜ਼ ਪਾਈ ਹੈ ਬਟ ਮੇਰਾ ਔਰਾ ਹੀ ਨਹੀਂ ਹੈਗਾ, ਮੇਰੇ ਅੰਦਰ ਉਹ ਪੋਜ਼ਿਟਿਵ ਐਨਰਜੀ ਨਹੀਂ ਹੈਗੀ, ਤੇ ਉਹ ਦੋ ਸੌ ਰੁਪਏ ਦਾ ਵੀ ਨਹੀਂ ਲੱਗੇਗਾ।
ਹੂੰ। ਔਰਾ ਕਿਵੇਂ ਫਿਰ ਵਧੀਆ ਹੋਵੇ, ਇਹ ਵੀ ਦੱਸ ਦਿਓ।
ਮੈਡੀਟੇਸ਼ਨ। ਜਿੱਦਾਂ ਤੁਸੀਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰਤਾ ਨਾ, ਤੁਸੀਂ ਕਹੋਗੇ ਗੁਰਲੀਨ ਮੇਰੀ ਜ਼ਿੰਦਗੀ ਬਦਲ ਗਈ। ਆ ਕਿੱਦਾਂ ਮੇਰੀ ਜ਼ਿੰਦਗੀ 'ਚ ਸਭ ਕੁਝ ਹੋ ਰਿਹਾ, ਪੈਸੇ ਕਿੱਥੋਂ ਆ ਰਹੇ ਆ, ਕੰਮ ਕਿੱਥੋਂ ਆ ਰਿਹਾ, ਗੱਡੀਆਂ ਕਿੱਦਾਂ ਆ ਗਈਆਂ, ਵੱਡੇ ਘਰ ਕਿੱਦਾਂ ਆ ਗਏ, ਮੇਰੇ ਕੋਲ ਤੇ ਪਤਾ ਹੀ ਨਹੀਂ ਮੈਨੂੰ। ਤੁਸੀਂ ਏਦਾਂ ਹੀ ਕਹੋਗੇ।
ਹੂੰ।
ਅਸੀਂ ਫਿਰ ਫਿਰ ਇਨਸਾਨ ਕੁਝ ਨਹੀਂ ਕਰਦਾ, ਫਿਰ ਉਹ ਕਰਦਾ ਜੋ ਕਰਦਾ ਸਾਡੇ ਲਈ। ਇੱਕ ਵਾਰੀ ਕਰਕੇ ਤਾਂ ਦੇਖੋ। ਔਰ ਸ਼ੋਅ ਆਫ ਕਦੀ ਨਹੀਂ ਕਿਸੇ ਨੂੰ ਕਰਨਾ ਚਾਹੀਦਾ। ਔਰ ਸਭ ਤੋਂ ਵੱਡੀ ਗੱਲ ਇਹ, ਮਾਂ ਪਿਓ ਇਹ ਸੋਚਦਾ ਮੁੰਡੇ ਦਾ ਵਿਆਹ ਕਰ ਦੋ, ਕੁੜੀ ਆਏਗੀ ਮੁੰਡਾ ਸੁਧਰ ਜਾਏਗਾ।
ਹੂੰ।
ਕੁੜੀ ਕੋਈ ਨਸ਼ਾ ਮੁਕਤੀ ਕੇਂਦਰ ਨਹੀਂ ਹੈ। ਕੁੜੀਆਂ ਆ ਰਹੀਆਂ ਨਾ ਪਿੰਡਾਂ ਦੀਆਂ, ਉਹ ਕਹਿ ਰਹੀਆਂ ਕਿ ਦੀਦੀ ਅਸੀਂ ਨਹੀਂ ਏਦਾਂ ਜੀਣਾ, ਅਸੀਂ ਅੱਡ ਹੋਣਾ। ਕਈ ਆਪਣੇ ਪੇਕੇ ਆ ਕੇ ਬਹਿ ਗਈਆਂ। ਮੈਂ ਉਹਨਾਂ ਨੂੰ ਕਹਿੰਦੀ ਵੀ ਨਾ ਜਾ, ਆਪਣੇ ਘਰ ਚਲੀ ਜਾ ਸਹੁਰੇ, ਕੋਈ ਗੱਲ ਨਹੀਂ, ਪੇਕਿਆਂ ਨੇ ਨਹੀਂ ਰੱਖਣਾ। ਉਹ ਕਹਿੰਦੇ ਨਹੀਂ ਦੀਦੀ, ਅਸੀਂ ਬਾਹਰ ਸਿਲਾਈ ਕਢਾਈ ਦਾ ਕੋਈ ਕੰਮ ਕਰ ਲਾਂਗੀਆਂ, ਅਸੀਂ ਵਾਪਸ ਨਹੀਂ ਜਾਣਾ। ਸਾਨੂੰ ਨਸ਼ੇ ਕਰਕੇ ਮਾਰਦਾ, ਕੁੱਟਦਾ, ਗਾਲਾਂ ਕੱਢਦਾ, ਸਾਡੀ ਬਾਡੀ ਤੇ ਨਿਸ਼ਾਨ ਪਾਏ ਹੋਏ ਆ। ਤੇ ਮੇਰੀ ਸੱਸ ਇਹ ਕਹਿ ਰਹੀ ਹੈ ਵੀ ਦੂਜਾ ਵਿਆਹ ਕਰ ਲਾ ਜੇ ਬੱਚਾ ਨਹੀਂ ਜੰਮ ਸਕਦੀ। ਤੇ ਮੈਂ ਕਿਹਾ ਪ੍ਰੋਬਲਮ ਕੀ ਹੈ?
ਹੂੰ।
ਉਹ ਕਹਿੰਦੀ ਦੀਦੀ ਮੇਰਾ ਘਰ ਵਾਲਾ ਇੰਪੋਟੈਂਟ ਹੈ। ਇੱਕ ਕੁੜੀ ਮੇਰੇ ਕੋਲ ਆਈ, ਸ਼ੀ ਵਾਸ ਜਸਟ ਬਾਈ, ਤੇ ਉਹਨੇ ਮੈਨੂੰ ਸਾਰੀ ਗੱਲ ਦੱਸੀ।
ਹੂੰ।
ਕਹਿੰਦੀ ਦੀਦੀ ਅਸੀਂ ਇੱਕ ਘਰ ਦੇ ਵਿੱਚ ਇੱਕ ਅੰਕਲ ਹੈ, ਚਾਰ ਪੰਜ ਕੁੜੀਆਂ ਉਸ ਘਰ 'ਚ ਅਸੀਂ ਰਹਿ ਰਹੀਆਂ, ਤੇ ਵਾਰੀ-ਵਾਰੀ ਉਹ ਅੰਕਲ ਸਾਡੇ ਸਾਰਿਆਂ ਨਾਲ ਫਿਜ਼ੀਕਲ ਰਿਲੇਸ਼ਨ ਬਣਾਉਂਦਾ।
ਓ ਗੋਡ, ਅੱਛਾ।
ਤੇ ਮੈਂ ਕਿਹਾ ਉਹ ਕਿਉਂ? ਕਹਿੰਦੀ ਕਿਉਂਕਿ ਸਾਡਾ ਕਿਰਾਇਆ ਨਹੀਂ ਸਾਨੂੰ ਦੇਣਾ ਪੈਂਦਾ।
ਜਦੋਂ ਪੰਜਾਬ ਦੀ ਗੱਲ ਚੱਲਦੀ ਆ ਤਾਂ ਫੁਰਤੀਲੇ ਛੇ ਛੇ ਫੁੱਟ ਜੇ ਬੁੱਢੇ ਹੋਣ ਲੱਗ ਗਏ, ਤੁਸੀਂ ਉਦਾਂ ਦੇ ਉਦਾਂ ਪਏ ਆ।
<laughs> ਨਹੀਂ ਨਹੀਂ, ਤੁਸੀਂ ਵੀ ਉਦਾਂ ਦੇ ਉਦਾਂ ਹੀ ਹੋ ਜਿਵੇਂ।
ਕਿਵੇਂ, ਕਿੱਥੇ ਚਲੇ ਗਏ ਤੁਸੀਂ ਇੰਨੀ ਦੇਰ?
ਮੈਂ ਕਿਤੇ ਨਹੀਂ ਗਈ, ਮੈਂ ਇੱਥੇ ਹੀ ਸੀਗੀ, ਬਟ ਕਿਸੇ ਨੇ ਮੈਨੂੰ ਕਦੇ ਯਾਦ ਹੀ ਨਹੀਂ ਕੀਤਾ।
ਹੂੰ ਹੂੰ। ਨਹੀਂ, ਪੰਜਾਬੀ ਮੁੰਡੇ ਸਾਰੇ ਯਾਦ ਕਰਦੇ ਨੇ, ਪੰਜਾਬ ਯਾਦ ਕਰਦਾ।
ਮੈਂ
ਕਈ ਕਈ ਗੁੱਸਾ ਵੀ ਕਰਦੇ ਨੇ, ਹਸ਼ਰ ਵਾਲੀ ਅਹ, ਸ਼ਗਨ ਨੂੰ ਮਾੜਾ ਚੰਗਾ ਵੀ ਕਹਿੰਦੇ ਆ।
ਹਾਂਜੀ।